ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਬਹੁਤ ਹੀ ਇੰਪੋਰਟੈਂਟ ਇੱਕ ਨੋਟਿਸ ਲੈ ਕੇ ਹਾਜ਼ਰ ਹੋਏ ਹਾਂ, ਜਿਹਦੇ ਵਿੱਚ ਲਾਈਵ ਆ ਕੇ ਸਾਡੇ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਨੇ ਇਹ ਅਨਾਉਂਸਮੈਂਟ ਕੀਤੀ ਸੀ ਰੱਖੜੀ ਵਾਲੇ ਦਿਨ ਕਿ ਪੰਜਾਬ ਦੇ ਵਿੱਚ ਆਂਗਣਵਾੜੀ ਜਿਹੜੀ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਹਨ, ਉਹਨਾਂ ਨੂੰ ਕੀ ਹੈ, ਦੁਬਾਰਾ ਤੋਂ ਭਰਿਆ ਜਾਵੇਗਾ। ਮਤਲਬ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪੋਸਟਾਂ ਸਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲੀਆਂ। ਬਹੁਤ ਸਾਰੀਆਂ ਵੀਡੀਓ ਸੀ YouTube ਤੇ ਜਿਨ੍ਹਾਂ ਨੇ ਦੱਸਿਆ ਕਿ ਤੁਸੀਂ ਪੋਸਟਾਂ ਆਉਣ ਵਾਲੀਆਂ ਹਨ, ਤੁਸੀਂ ਫਿਲ ਕਰੋ, ਛੇ ਹਜ਼ਾਰ ਪੋਸਟਾਂ ਕੋਈ ਕਿੰਨੀਆਂ ਕਹਿ ਰਿਹਾ ਸੀ, ਬਟ ਖੁਦ ਲਾਈਵ ਆ ਕੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਅਨਾਉਂਸ ਕੀਤਾ ਸੀ ਕਿ ਰੱਖੜੀ ਵਾਲੇ ਦਿਨ ਉਹਨਾਂ ਇਹ ਗੱਲ ਕੀਤੀ ਕਿ ਅਸੀਂ ਪੰਜਾਬ ਦੀਆਂ ਔਰਤਾਂ ਨੂੰ, ਭੈਣਾਂ ਨੂੰ ਇਹ ਰੱਖੜੀ ਦੇ ਇੱਕ ਬਹੁਤ ਹੀ ਵਧੀਆ ਤੇ ਸੁਨਹਿਰੀ ਮੌਕਾ ਜਿਹੜਾ ਤੋਹਫਾ ਦੇਵਾਂਗੇ, ਜਿਹੜੇ ਜਿਹਦੇ ਵਿੱਚ ਤਿੰਨ ਹਜ਼ਾਰ ਅਸਾਮੀਆਂ ਉਹਨਾਂ ਨੇ ਕਹੀਆਂ ਕਿ ਇਹ ਬਹੁਤ ਹੀ ਜਲਦੀ ਆਉਣਗੀਆਂ, ਜਿਹਦੇ ਵਿੱਚ ਜਿਹੜੇ ਵੀ ਕੈਂਡੀਡੇਟ ਹਨ ਉਹਨਾਂ ਕੋਲ ਅੱਠਵੀਂ ਪਾਸ ਹੈ, ਦਸਵੀਂ ਹੈ, ਗ੍ਰੈਜੂਏਟ ਹੈ, ਪਾਸ ਹੈਗੀਆਂ, ਉਹ ਜਿਹੜੀਆਂ ਹਨ ਪੰਜਾਬ ਆਂਗਣਵਾੜੀ ਡਿਪਾਰਟਮੈਂਟ ਦੇ ਵਿੱਚ ਅਪਲਾਈ ਕਰ ਸਕਦੀਆਂ ਹਨ। ਤੇ ਇਹਦੇ ਵਿੱਚ ਕੀ ਹੈ ਕਿ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਇਹਦੇ ਵਿੱਚ ਡਾਕੂਮੈਂਟ ਕਿਹੜੇ ਲੱਗਦੇ ਹਨ, ਤਾਂ ਓਲਡ ਬਹੁਤ ਸਾਰੀਆਂ ਵੀਡੀਓ ਪਈਆਂ ਹਨ, ਅਗਰ ਕਹਿੰਦੇ ਹੋ ਤਾਂ ਫਰੈਸ਼ ਇੱਕ ਹੋਰ ਵੀਡੀਓ ਬਣਾ ਦਾਂਗੇ ਜਿਹਦੇ ਵਿੱਚ ਤੁਹਾਨੂੰ ਇਹ ਦੱਸਿਆ ਜਾਵੇਗਾ ਕਿ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਹਨ। ਠੀਕ ਹੈ, ਜਿਹਦੇ ਵਿੱਚ ਅੱਠਵੀਂ ਪਾਸ ਦੇ ਲਈ ਹੈਲਪਰ ਦੀ ਵੈਕੈਂਸੀ ਹੁੰਦੀ ਹੈ, ਦਸਵੀਂ ਦੇ ਲਈ ਵਰਕਰ ਦੀ ਹੁੰਦੀ ਹੈ, ਵਿੱਚੇ ਹੀ ਟੀਚਰ ਦੀ ਹੁੰਦੀ ਹੈ ਤੇ ਵਿੱਚੇ ਹੀ ਸੁਪਰਵਾਈਜ਼ਰ ਦੀ ਹੁੰਦੀ ਹੈ। ਤੇ ਸਾਰਿਆਂ ਦੀ ਜਿਹੜੀ ਵੰਡ ਹੈ ਉਹ ਤਿੰਨ ਹਜ਼ਾਰ ਪਲੱਸ ਹੋਏਗੀ। ਅਤੇ ਇਹ ਸਾਰੀਆਂ ਹੀ ਜਿੰਨੀਆਂ ਵੀ ਹਨ ਹੈਲਪਰ, ਵਰਕਰ, ਟੀਚਰ ਤੇ ਸੁਪਰਵਾਈਜ਼ਰ, ਇਹ ਸਾਰੀਆਂ ਹੀ ਪੋਸਟਾਂ ਇਹਦੇ ਵਿੱਚ ਤਿੰਨ ਹਜ਼ਾਰ ਦੇ ਵਿੱਚ ਹੀ ਆਉਣਗੀਆਂ। ਪੰਜਾਬ ਦੇ ਸਾਰੇ ਹੀ ਟੋਟਲ ਜ਼ਿਲ੍ਹਿਆਂ ਦੇ ਵਿੱਚ ਇਹ ਵੈਕੈਂਸੀਆਂ ਦੇਖਣ ਨੂੰ ਮਿਲਣਗੀਆਂ ਤੇ ਜਿੱਥੇ ਵੀ ਸੀਟਾਂ ਖਾਲੀ ਨੇ ਤਾਂ ਤੁਸੀਂ ਉੱਥੇ ਜਾ ਕੇ ਆਪਣਾ ਅਪਲਾਈ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਤੁਸੀਂ ਅਲਰਟ ਰਹੋ ਅਤੇ ਆਪਣੇ ਡਾਕੂਮੈਂਟ ਨੂੰ ਰੈਡੀ ਰੱਖੋ। ਧੰਨਵਾਦ ਜੀ।